ਸਤਿ ਸ਼੍ਰੀ ਅਕਾਲ। ਮੈਂ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਹੈਂਡੀਕੈਪ ਬੱਚਿਆਂ ਬਾਰੇ ਤੁਸੀਂ ਜਾਣਦੇ ਹੋਵੋਗੇ, ਕਿਉਂਕਿ ਮੈਂ ਵੀ ਇੱਕ ਫਿਜ਼ੀਕਲ ਹੈਂਡੀਕੈਪ ਹਾਂ, ਮੈਂ ਪੈਰਾਂ 'ਤੇ ਨਹੀਂ ਚੱਲ ਸਕਦਾ। ਮੈਂ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਦੇ ਜਿਹੜੇ ਐਲਾਨ ਕੀਤੇ ਸੀ ਕਿ ਪੰਜਾਬ ਦੇ ਹੈਂਡੀਕੈਪ ਨੂੰ ਮੈਂ ਉਹ ਕਰਾਂਗਾ, ਪੰਜਾਬ ਦੇ ਬਜ਼ੁਰਗਾਂ ਨੂੰ, ਹੈਂਡੀਕੈਪ ਵਿਧਵਾ ਨੂੰ ਪੈਨਸ਼ਨ ਦਿਆਂਗਾ 2500 ਰੁਪਈਆ, ਉਹ ਕੁੱਤੇ ਤੁਸੀਂ ਸੋਚ, ਤੁਹਾਨੂੰ ਪਤਾ ਹੀ ਹੋਣਾ ਹੈ ਨਾ। ਪੰਜਾਬ ਦੇ ਵਿੱਚ ਕਿਸੇ ਵੀ ਹੈਂਡੀਕੈਪ ਦਾ ਕੋਈ ਮਦਦ ਨਹੀਂ ਉਸਨੇ ਕੀਤੀ। ਅਤੇ ਪੰਜਾਬ ਦੇ 3 ਸਾਲ ਗੁਜ਼ਰ ਚੁੱਕੇ ਨੂੰ ਪੰਜਾਬ ਦੇ ਮੁੱਖ ਮੰਤਰੀ ਬਣੇ ਹੋਏ ਨੂੰ, ਅਤੇ ਪੰਜਾਬ ਦੇ ਕਿਸੇ ਹੈਂਡੀਕੈਪ ਦਾ ਭਲਾ ਨਹੀਂ ਕਰ ਸਕਿਆ, ਪੰਜਾਬ 'ਚ ਬਜ਼ੁਰਗਾਂ ਦਾ ਭਲਾ ਨਹੀਂ ਕਰ ਸਕਿਆ, ਵਿਧਵਾ ਦਾ ਭਲਾ ਨਹੀਂ ਕਰ ਸਕਿਆ। ਇੱਕ ਚਰਨਜੀਤ ਚੰਨੀ ਸੀ ਪੰਜਾਬ 'ਚ ਅੰਦਰ, ਹੈ ਨਾ, ਤੁਹਾਨੂੰ ਪਤਾ ਹੋਣਾ ਕਿ ਚਰਨਜੀਤ ਚੰਨੀ ਸਿਰਫ 2 ਮਹੀਨੇ ਦਾ ਮੁੱਖ ਮੰਤਰੀ ਬਣਿਆ ਸੀ ਅਤੇ 2 ਮਹੀਨੇ ਦੇ ਮੁੱਖ ਮੰਤਰੀ ਬਣ ਕੇ ਉਹਨੇ ਪੰਜਾਬ ਦੇ ਹੈਂਡੀਕੈਪ ਲੋਕਾਂ ਦੀ ਮਦਦ ਕੀਤੀ। 2 ਲੱਖ ਦੋ ਸਿਰਫ ਉਸਨੇ ਮਦਦ ਕੀਤੀ ਤਾਂ 2 ਮਹੀਨੇ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਉਸਨੇ ਪੈਨਸ਼ਨ ਜਿਹੜੀ 1500 ਕਰ ਦਿੱਤੀ ਸੀ। ਤਾਂ ਆਹ ਜਿਹੜੇ ਸਾਡੇ ਪੰਜਾਬ 'ਚ ਨਵਾਂ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਸਨੇ ਦੇਖ ਲਓ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਹੈਂਡੀਕੈਪ ਬੱਚਿਆਂ ਦਾ ਕੁਝ ਨਹੀਂ ਕੀਤਾ। 3 ਸਾਲ ਬੀਤ ਜਾਣ ਦੇ ਬਾਅਦ ਵੀ ਹੈਂਡੀਕੈਪ ਲੋਕਾਂ ਦੀ ਉਨੀ ਮਦਦ ਨਹੀਂ ਕੀਤੀ ਜਿੰਨੀ ਉਸਨੂੰ ਕਰਨੀ ਚਾਹੀਦੀ ਸੀ। ਤੁਸੀਂ ਸੋਚ ਕੇ ਦੇਖੋ ਕਿ ਸਾਡੇ ਪੰਜਾਬ ਦੇ ਹਾਲਾਤ ਕਿੰਨੇ ਮਾੜੇ ਨੇ ਔਰ ਹੈਂਡੀਕੈਪ ਬੱਚਿਆਂ ਨੂੰ ਕੁਝ ਨਹੀਂ ਮਿਲਦਾ। ਅਤੇ ਪੰਜਾਬ 'ਚ ਮਹਿੰਗਾਈ ਕਿੰਨੀ ਹੈ ਤੁਹਾਨੂੰ ਪਤਾ ਹੀ ਹੈ। ਗੈਸ ਸਿਲੰਡਰ 1100-1200 ਦਾ ਆ। ਫਿਰ ਇਸ ਤੋਂ ਬਾਅਦ ਦਾਲ ਸਬਜ਼ੀ ਦੀ ਕੀਮਤਾਂ ਵਧੀਆਂ, ਦੁੱਧ ਦੀਆਂ ਕੀਮਤਾਂ ਵਧੀਆਂ। ਫਿਰ ਇਸ ਤੋਂ ਇਲਾਵਾ ਤੁਸੀਂ ਦੇਖੋ ਪੈਟਰੋਲ ਦੀਆਂ ਕੀਮਤਾਂ ਵਧੀਆਂ, ਹਰ ਚੀਜ਼ ਦੀ ਕੀਮਤ ਵਧੀ ਆ, ਪਰ ਹੈਂਡੀਕੈਪ ਬੱਚਿਆਂ ਦੀ ਪੈਨਸ਼ਨ ਨਹੀਂ ਵਧੀ। ਉਹਨਾਂ ਦੀ ਪੈਨਸ਼ਨ ਉਨੀ ਦੀ ਉਨੀ ਆ ਜਿੰਨੀ ਪਹਿਲਾਂ ਸੀ। ਤਾਂ ਨਤੀਜਾ ਆਇਆ ਕਿ ਉਹਨਾਂ ਨੂੰ ਹੱਕ ਨਹੀਂ ਮਿਲਦਾ ਅਤੇ ਉਹਨਾਂ ਦੇ ਅਧਿਕਾਰ ਉਹਨਾਂ ਨੂੰ ਮਿਲਦੇ ਨਹੀਂ। ਨਤੀਜਾ ਆਇਆ ਕਾਫੀ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ। ਔਰ ਮੇਰੇ ਜਿਹੇ ਹੈਂਡੀਕੈਪ ਆ ਜਿਨ੍ਹਾਂ ਨੂੰ ਕੋਈ ਸਰਕਾਰੀ ਸਹਾਇਤਾ ਵੀ ਨਹੀਂ ਮਿਲਦੀ। ਮੇਰਾ ਤਾਂ ਆਪਣਾ ਕੋਈ ਬੈਂਕ ਅਕਾਊਂਟ ਵੀ ਨਹੀਂ ਹੈਗਾ, ਨਾ ਮੇਰੇ ਨਾਂ ਪੈਨਸ਼ਨ ਹੈਗੀ, ਨਾ ਮੇਰੇ ਨਾਂ ਅਕਾਊਂਟ ਹੈਗਾ, ਮੇਰੇ ਕੋਲ ਕੋਈ ਸੁਵਿਧਾ ਸਰਕਾਰੀ ਹੈ ਹੀ ਨਹੀਂ। ਠੀਕ ਹੈ, ਵੀਲ ਚੇਅਰ ਆ ਉਹ ਬਿਲਕੁਲ ਟੁੱਟੀ ਹੋਈ ਹੈ, 2-3 ਸਾਲ ਪਹਿਲਾਂ ਮਿਲੀ ਸੀ ਤਾਂ ਉਹ ਟੁੱਟ ਗਈ ਉਹ ਸੀ, ਠੀਕ ਹੈ, ਟੁੱਟੀ ਹੋਈ ਸੀ, ਪਹਿਲੇ ਟੁੱਟੀ ਸੀ ਦਿੱਤੀ ਸਰਕਾਰ ਨੇ। ਤੋ ਬਿਨਾਂ ਵੀਲ ਚੇਅਰ ਤੋਂ ਮੈਂ ਘਰ 'ਚ ਹੀ ਰਹਿੰਦਾ, ਕੁਝ ਨਹੀਂ ਕਰ ਸਕਦਾ। ਕਾਫੀ ਟੈਨਸ਼ਨ ਵਿੱਚ ਰਹਿ ਰਹਿ ਕੇ ਮੇਰੀ ਜ਼ਿੰਦਗੀ ਖਰਾਬ ਹੋ ਗਈ ਹੈ। ਹੁਣ ਤਾਂ ਮੈਂ ਪਾਗਲਾਂ ਜਿਹੀ ਮੇਰੀ ਜ਼ਿੰਦਗੀ ਹੋ ਗਈ ਹੈ ਅਤੇ ਮੈਂ ਕੀ ਕਰਾਂ, ਮੈਨੂੰ ਖੁਦ ਨਹੀਂ ਸਮਝ ਆਉਂਦਾ। ਬਾਹਰ ਨਿਕਲ ਨਹੀਂ ਸਕਦਾ, ਕਿਸੇ ਤੋਂ ਮਦਦ ਮੰਗ ਨਹੀਂ ਸਕਦਾ। ਔਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਸਾਡੀ ਸੁਣਦਾ ਨਹੀਂ। ਨਾ ਭਗਵੰਤ ਮਾਨ ਸੁਣਦਾ ਹੈ ਅਤੇ ਨਾ ਤੁਹਾਨੂੰ ਪਤਾ ਸਾਲਾ ਦੇਸ਼ ਦਾ ਠੱਗ, ਚੋਰ, ਭ੍ਰਿਸ਼ਟਾਚਾਰ ਦੀ ਸਭ ਤੋਂ ਵੱਡੀ ਦੁਕਾਨ ਨਰਿੰਦਰ ਮੋਦੀ, ਤੁਹਾਨੂੰ ਪਤਾ ਹੀ ਹੈ, ਫੇਕੂ, ਉਹ ਵੀ ਨਹੀਂ ਕਿਸੇ ਦੀ ਗੱਲ ਸੁਣਦਾ। ਕਾਫੀ ਹਾਲਾਤ ਮਾੜੇ ਆ ਅਤੇ ਪੰਜਾਬ ਦੇ ਵਿੱਚ ਹੈਂਡੀਕੈਪ ਲੋਕਾਂ ਦੇ ਤਾਂ ਉਹਨਾਂ ਦੇ ਹੱਕਾਂ ਦਾ ਅਧਿਕਾਰ ਉਹਨਾਂ ਨੂੰ ਕਦੀ ਨਹੀਂ ਮਿਲੇ, ਨਾ ਮਿਲਣੇ ਹੀ ਆ। ਬਹੁਤ ਮਾੜੇ ਹਾਲਾਤ ਆ ਸਾਡੇ ਪੰਜਾਬ 'ਚ ਹੈਂਡੀਕੈਪ ਦੇ। ਤਾਂ ਪੰਜਾਬ ਸਰਕਾਰ ਨੂੰ ਚਾਹੁੰਦਾ ਕਿ ਮੈਂ ਆਪਣੀ ਗੱਲ ਰੱਖਣਾ ਚਾਹੁੰਦਾ ਕਿ ਤੁਸੀਂ ਸਾਡੀ ਮਦਦ ਕਰੋ, ਹੈਂਡੀਕੈਪ ਲੋਕਾਂ ਦੀ ਮਦਦ ਕਰੋ। ਤੁਸੀਂ ਝੂਠੇ ਵਾਅਦੇ ਕਰੀ ਜਾਂਦੇ ਆ, ਅਸੀਂ 2 ਲੱਖ ਦਿਆਂਗੇ, ਕੋਈ ਕਹਿੰਦਾ 3 ਲੱਖ ਦਿਆਂਗੇ, ਕੋਈ ਕਹਿੰਦਾ ਕਰਜ਼ ਮਾਫ ਕਰ ਦਿਆਂਗੇ, ਕੋਈ ਕਹਿੰਦਾ ਕੁਝ ਕਰ ਦਿਆਂਗੇ, ਪਰ ਹੈਂਡੀਕੈਪ ਨੂੰ ਤੁਸੀਂ ਦੇਖਦੇ ਨਹੀਂ, ਤਾਂ ਬਾਕੀ ਤੁਸੀਂ ਲੋਕਾਂ ਦਾ ਕਿੱਥੋਂ ਭਲਾ ਕਰੋਗੇ? ਠੀਕ ਹੈ, ਧੰਨਵਾਦ।